ਹਾਲੇਲੂਇਆ। ਸਭ ਨੂੰ ਜੈ ਮਸੀਹ ਦੀ। ਅ, ਮੈਂ ਅੱਜ ਪ੍ਰਭੂ ਦਾ ਵਚਨ ਪੜ੍ਹਦਾ ਪਿਆ ਸੀ। ਪ੍ਰਭੂ ਨੇ ਮੈਨੂੰ ਵਚਨ ਦਿੱਤਾ। ਮੱਤੀ ਦੀ ਇੰਜੀਲ ਪੰਜ ਨੰਬਰ ਅਧਿਆਇ ਜਦੋਂ ਅਸੀਂ ਪੜ੍ਹਦੇ ਹਾਂ, ਉੱਥੇ ਪ੍ਰਭੂ ਯੀਸ਼ੂ ਮਸੀਹ ਨੇ ਅ, ਪਹਾੜੀ ਉਪਦੇਸ਼ ਦਿੱਤਾ, ਜਿਹਦੀ ਸੱਤ ਨੰਬਰ ਆਇਤ ਦੇ ਵਿੱਚ ਲਿਖਿਆ ਹੈ ਕਿ ਧੰਨ ਹਨ ਉਹ ਜਿਹੜੇ ਦਿਆਲੂ ਹਨ, ਕਿਉਂਕਿ ਉਹਨਾਂ ਉੱਤੇ ਦਇਆ ਕੀਤੀ ਜਾਵੇਗੀ। ਮਤਲਬ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਨੇ ਇਹ ਗੱਲ ਕਹੀ ਕਿ ਉਹ ਲੋਕ ਧੰਨ ਹਨ ਜਿਹੜੇ ਦੂਜਿਆਂ ਉੱਤੇ ਦਇਆ ਕਰਦੇ ਹਨ, ਕਿਉਂਕਿ ਉਹਨਾਂ ਉੱਤੇ ਦਇਆ ਕੀਤੀ ਜਾਵੇਗੀ। ਮਤਲਬ ਕਿ ਪ੍ਰਭੂ ਯਿਸੂ ਮਸੀਹ ਇਹ ਕਹਿ ਰਹੇ ਨੇ ਕਿ ਜੇਕਰ ਤੁਸੀਂ ਦੂਜਿਆਂ ਉੱਤੇ ਦਇਆ ਕਰੋਗੇ, ਤੁਹਾਡੇ ਮਨ ਵਿੱਚ ਦੂਜਿਆਂ ਦੇ ਪ੍ਰਤੀ ਦਇਆ ਹੋਵੇਗੀ ਤੇ ਤੁਸੀਂ ਉਸ ਨੂੰ ਪ੍ਰੈਕਟੀਕਲੀ ਕਰੋਗੇ, ਤਾਂ ਪਰਮੇਸ਼ਵਰ ਤੁਹਾਡੇ ਉੱਤੇ ਦਇਆ ਕਰੇਗਾ। ਬੇਸ਼ੱਕ ਅੱਜ ਦੇ ਦੌਰ ਵਿੱਚ ਦੂਜਿਆਂ ਉੱਤੇ ਦਇਆ ਕਰਨ ਵਾਲੇ ਬਹੁਤ ਘੱਟ ਲੱਭਦੇ ਹਨ, ਪਰ ਜੇਕਰ ਦਇਆਵਾਨ ਲੋਕ ਲੱਭਦੇ ਹਨ ਜਾਂ ਤੁਸੀਂ ਦੂਜਿਆਂ ਪ੍ਰਤੀ ਦਇਆ ਵਿਖਾਉਂਦੇ ਹੋ, ਤਾਂ ਇੱਕ ਗੱਲ ਪੱਕੀ ਜਾਣ ਲਓ ਕਿ ਤੁਹਾਡੇ ਉੱਤੇ ਪਰਮੇਸ਼ਵਰ ਦੀ ਕਿਰਪਾ ਹੈ, ਕਿਉਂਕਿ ਤੁਹਾਨੂੰ ਪਰਮੇਸ਼ਵਰ ਨੇ ਦਇਆਵੰਤ ਬਣਾਇਆ ਹੈ। ਤੁਹਾਨੂੰ ਦੂਸਰਿਆਂ ਉੱਤੇ ਦਇਆ ਕਰਨ ਦੇ ਯੋਗ ਪਰਮੇਸ਼ਵਰ ਨੇ ਬਣਾਇਆ ਹੈ। ਇਸ ਲਈ ਅ, ਅ, ਬੜੇ ਲੋਕੀ ਅ, ਕਹਿੰਦੇ ਆ ਪਰ ਕਰਦੇ ਨਹੀਂ, ਪਰ ਜਿਹੜੇ ਲੋਕੀ ਕਰਦੇ ਆ, ਉਸ ਨੂੰ ਪ੍ਰੈਕਟੀਕਲੀ ਕਰਦੇ ਆ, ਤੇ ਸੱਚਮੁੱਚ ਉਹ ਖੁਦਾਵੰਦ ਪਰਮੇਸ਼ਵਰ ਦੀ ਨਜ਼ਰ ਵਿੱਚ ਧੰਨ ਹੁੰਦੇ ਆ। ਇਸ ਲਈ ਜੇਕਰ ਅਸੀਂ ਦੂਸਰਿਆਂ ਉੱਤੇ ਦਇਆ ਕਰਾਂਗੇ, ਤਾਂ ਡੈਫੀਨੇਟਲੀ ਪਰਮੇਸ਼ਵਰ ਸਾਡੇ ਉੱਤੇ, ਸਾਡੇ ਘਰਾਣੇ ਉੱਤੇ ਦਇਆ ਕਰੇਗਾ ਅਤੇ ਸਾਡੇ ਲਈ ਤਮਾਮ ਉਹ ਆਸ਼ੀਸ਼ਾਂ, ਬਰਕਤਾਂ ਦੇ ਦਰਵਾਜ਼ਿਆਂ ਨੂੰ ਖੋਲ੍ਹੇਗਾ। ਔਰ ਜੇਕਰ ਅਸੀਂ ਦਇਆ ਕਰਾਂਗੇ, ਤਾਂ ਪਰਮੇਸ਼ਵਰ ਦੀ ਦਇਆ ਨਾਲ ਅਸੀਂ ਵੱਧਦੇ ਹੀ ਜਾਵਾਂਗੇ। ਅਸੀਂ ਪਿੱਛੇ ਨਹੀਂ ਰਵਾਂਗੇ, ਅਸੀਂ ਥੱਲੇ ਨਹੀਂ ਰਵਾਂਗੇ, ਬਲਕਿ ਅਸੀਂ ਵੱਧਦੇ ਜਾਵਾਂਗੇ। ਪਰਮੇਸ਼ਵਰ ਨੇ ਆਪਣੇ ਵਚਨ ਵਿੱਚ ਵੀ ਕਿਹਾ ਕਿ ਮੈਂ ਤੈਨੂੰ ਹੱਦੋਂ ਬਾਹਲਾ ਵਧਾਵਾਂਗਾ। ਹੱਦੋਂ ਬਾਹਲਾ ਦਾ ਮਤਲਬ ਅਸੀਂ ਸਮਝ ਸਕਦੇ ਹਾਂ ਕਿ ਪਰਮੇਸ਼ਵਰ ਸਾਨੂੰ ਕਿੰਨੀਆਂ ਬਰਕਤਾਂ ਦੇਵੇਗਾ ਜਦੋਂ ਅਸੀਂ ਦੂਸਰਿਆਂ ਪ੍ਰਤੀ ਦਇਆ ਵਿਖਾਵਾਂਗੇ। ਹਾਲੇਲੂਇਆ। ਸੋ ਮੈਂ ਇਹੀ ਕਹਾਂਗਾ ਅੱਜ ਦੇ ਇਸ ਛੋਟੇ ਜਿਹੇ ਮੈਸੇਜ ਦੇ ਦੁਆਰਾ ਕਿ ਅ, ਅਸੀਂ ਦਿਆਲੂ ਬਣੀਏ, ਦੂਜਿਆਂ ਉੱਤੇ ਦਇਆ ਕਰਨ ਵਾਲੇ ਬਣੀਏ, ਤਾਂ ਕਿ ਪਰਮੇਸ਼ਵਰ ਸਾਡੇ ਉੱਤੇ, ਸਾਡੇ ਘਰਾਣੇ ਉੱਤੇ ਦਇਆ ਕਰੇ, ਕਿਉਂਕਿ ਬਚਨ 'ਚ ਲਿਖਿਆ ਹੈ ਕਿ ਮਨੁੱਖ ਜੋ ਬੀਜਦਾ ਹੈ ਸੋਈ ਵੱਢੇਗਾ। ਸੋ ਇਸ ਲਈ ਅਸੀਂ ਬੁਰਾ ਬੀਜਣ ਦੀ ਬਜਾਏ, ਨਫ਼ਰਤ ਬੀਜਣ ਦੀ ਬਜਾਏ, ਵੈਰ ਵਿਰੋਧ ਬੀਜਣ ਦੀ ਬਜਾਏ, ਨੈਗੇਟਿਵਿਟੀ ਬੀਜਣ ਦੀ ਬਜਾਏ ਅਸੀਂ ਚੰਗਿਆਈ ਨੂੰ ਬੀਜੀਏ, ਅਸੀਂ ਦਇਆ ਬੀਜੀਏ, ਅਸੀਂ ਭਲਾਈਆਂ ਨੂੰ ਬੀਜੀਏ, ਚੰਗੀਆਂ ਗੱਲਾਂ ਨੂੰ ਅਸੀਂ ਬੀਜੀਏ, ਚੰਗੇ ਕੰਮ ਕਰੀਏ ਅਸੀਂ, ਜਿਹਦੇ ਨਾਲ ਖੁਦਾ ਸਾਡੇ ਉੱਤੇ ਰਹਿਮ ਕਰੇ, ਪਰਮੇਸ਼ਰ ਸਾਡੇ ਉੱਤੇ ਰਹਿਮ ਕਰੇ, ਦਇਆ ਕਰੇ, ਸਾਡੇ ਬੱਚਿਆਂ ਉੱਤੇ ਦਇਆ ਕਰੇ। ਸੋ ਪ੍ਰਭੂ ਤੁਹਾਨੂੰ ਬਹੁਤ ਬਰਕਤ ਤੇ ਆਸ਼ੀਸ਼ ਦੇਵੇ। God bless you. ਦਿਆਲੂ ਬਣੋ ਤਾਂ ਜੋ ਪਰਮੇਸ਼ਵਰ ਤੁਹਾਡੇ ਉੱਤੇ ਦਇਆ ਕਰੇ, ਕਿਉਂਕਿ ਦਇਆ ਕਰਨ ਵਾਲਿਆਂ ਉੱਤੇ ਪਰਮੇਸ਼ਵਰ ਦਇਆ ਕਰਦਾ ਹੈ। God bless you. ਪ੍ਰਭੂ ਤੁਹਾਨੂੰ ਬਰਕਤ ਦੇਵੇ।